ਉਹ ਹੁਣ ਇਹਨੂੰ ਕੀ ਚੰਬੜ ਗਿਆ ਵਾ? ਲਾ ਤੇ ਟੋਕੇ ਮੈਂ। ਉਹ ਇੱਥੇ ਟਹਿਲਦਾ ਫਿਰਦਾ, ਤੈਨੂੰ ਕਿਹਾ ਪੱਠੇ ਲੈ ਠੰਡੇ ਠੰਡੇ ਪਸ਼ੂਆਂ ਲਈ।
ਲੈ ਆਉਨੇ ਆ ਪੱਠੇ ਵੀ, ਗਾੜੀ ਬਹੁਤ ਲਵੇਰੀਆਂ ਬੱਧੀਆਂ ਵਾ, ਤੋਕੜੀਆਂ ਲਾ ਕੇ ਮੱਥੇ ਮਾਰੀਆਂ ਸਾਡੇ।
ਨੀਂਦ ਨਾਲ ਸੇਵਾ ਕਰੀਏ ਨਾ ਤੇ ਤੋਕੜਾਂ ਵੀ ਬਣ ਜਾਂਦੀਆਂ ਵਾ।
ਤੈਨੂੰ ਵੈਸੇ ਪਾਪਾ ਨਜ਼ਾਰੇ ਆ, ਟਾਈਮ ਨਾਲ ਜੰਮ ਕੇ ਨਿਆਣੇ ਤੇ ਬੈਠਾ ਵਾ ਆਰਡਰ ਮਾਰਨ ਨੂੰ।
ਓਏ ਹੋਰ ਮੈਂ ਭੰਗੜਾ ਪਾਵਾਂ? ਉਹ ਨਿਆਣੇ ਸੁੱਖਾਂ ਲਈ ਜੰਮੀ ਦੇ ਆ, ਆਰਡਰ ਬਾਹਰ ਜਾ ਕੇ ਮਾਰਾਂ ਮੈਂ?
ਤੁਹਾਨੂੰ ਤੇ ਸੁੱਖ ਆਉਣੀ ਡਿਆ, ਸਾਨੂੰ ਵੀ ਸੁੱਖ ਦੇ ਦੋ।
ਓਏ ਹੋਰ ਤੁਹਾਨੂੰ ਤਾਜ ਮਹਿਲ ਬਣਾਦਾ, ਇੱਥੇ ਵਿਹਲੀਆਂ ਖਾਣ ਤੇ ਡੈ। ਨਾਲੇ ਫੌਜੀ ਕਿੱਥੇ ਆ?
ਉਹ ਚਲ ਗਿਆ ਤੇਰਾ ਫੌਜੀ, ਰੋਟੀ ਵਾਲਾ ਡੱਬਾ ਬੂਹੇ ਨਾਲ ਮਾਰ ਕੇ ਗਿਆ ਵਾ। ਕਹਿੰਦਾ ਜੇ ਮੈਂ ਹੁਣ ਮਰ ਵੀ ਗਿਆ ਨਾ ਤੇ ਮੇਰੇ ਮਗਰ ਨਾ ਆਇਓ।
ਮਗਰ ਆਉਣ ਨੂੰ ਉਹ ਜੰਗ ਤੇ ਗਿਆ ਵਾ।
ਹੈ ਤੈਨੂੰ ਕੋਈ ਖਬਰ? ਓਏ ਉਹਦੇ ਬੋਰਡ ਦੇ ਪੇਪਰ ਹੁੰਦੇ ਆ, ਲੋਕੀ ਤੇ ਆਪਣੇ ਨਿਆਣਿਆਂ ਮਗਰ ਮਰ ਮਰ ਜਾਂਦੇ, ਤੂੰ ਇੱਥੇ ਚੌੜਾ ਹੋ ਕੇ ਪਿਆ ਵਾ।
ਉਹ ਮੇਰਾ ਏਡਾ ਦੁੱਖ ਆ ਨਾ, ਮੈਂ ਉੱਠ ਕੇ ਬਹਿ ਜਾਣਾ ਵਾ।
ਬਹਿ ਨਹੀਂ ਜਾਣਾ, ਅਗਲਾ ਜਾਂਦਾ ਸੁਣਾ ਦੇ ਗਿਆ ਸੀ ਕਿ ਜੇ ਤੁਸੀਂ ਚਾਹੁੰਦੇ ਜੇ ਨਾ ਮੈਂ ਸ਼ਾਮ ਨੂੰ ਘਰ ਆ ਜਾ ਤੇ ਮੇਰੇ ਮਗਰ ਪਰਚੀਆਂ ਪਾਉਣ ਆ ਜਿਓ।
ਓਏ ਅਸੀਂ ਨੀ ਜਾਣਾ ਪਰਚੀਆਂ ਪੁਰਚੀਆਂ ਪਾਉਣ, ਉਹਨੂੰ ਕਹ ਆਪਣੇ ਦਮ ਤੇ ਪਾਸ ਹੋ, ਸਾਡੇ ਕੋਲ ਨਹੀਂ ਕਰਾਈ ਜਾਂਦੀ ਬੇਇੱਜ਼ਤੀ।
ਬੱਲੇ ਓ ਪਾਪਾ, ਜਦੋਂ ਸਰਟੀਫਿਕੇਟ ਤੇ ਲਿਖਿਆ ਹੋਊਗਾ ਨਾ ਪ੍ਰਕਾਸ਼ ਦਾ ਮੁੰਡਾ ਫੇਲ, ਫੇਰ ਤੇਰੀ ਬਹੁਤ ਇੱਜ਼ਤ ਹੋਊਗੀ। ਓਏ ਮਾੜੀ ਮੋਟੀ ਗੱਲ ਨਹੀਂ ਆ, ਪੇਪਰ ਚੰਡੀਗੜ੍ਹ ਜਾਣੇ ਆ।
ਤੇ ਕੀ ਕਰੀਏ ਚੰਡੀਗੜ੍ਹ ਜਾਣੇ ਆ? ਸਾਡਾ ਤੇ ਪਹਿਲਾਂ ਚੰਡੀਗੜ੍ਹ ਦਾ ਰੌਲਾ ਨਹੀਂ ਮੁੱਕਿਆ।
ਤੇਰਾ ਕੀ ਰੌਲਾ ਚੰਡੀਗੜ੍ਹ?
ਓਏ ਕਦੋਂ ਦਾ ਇਹਨਾਂ ਨੂੰ ਕਹਿਣ ਡਿਆ, ਉਹ ਪੰਜਾਬ ਨੂੰ ਦੇ ਦਿਓ ਚੰਡੀਗੜ੍ਹ, ਪੰਜਾਬ ਨੂੰ ਦੇ ਦਿਓ। ਉਹ ਇਹਨਾਂ ਸਾਡੀ ਉੱਥੇ ਸੁਲ੍ਹਾ ਕੀ ਕਰਾਉਣੀ ਆ, ਸਾਡਾ ਤੇ ਸਗੋਂ ਸ਼ਰੀਕਾ ਕਰਾਤਾ।
ਬਸ ਫਿਰ ਹੋਰ ਕਰਾਓ ਸ਼ਰੀਕਾਂ 'ਚ ਬੇਇੱਜ਼ਤੀ। ਓਏ ਆਪਾਂ ਨੂੰ ਪਰਖ ਨਹੀਂ ਡਏ ਆ, ਵੇਖਣਾ ਚਾਹੁੰਦੇ ਕਿ ਕਿੰਨੇ ਕ ਪਾਣੀ 'ਚ ਆ। ਜੇ ਆਪਣੇ ਨਿਆਣੇ ਇਦਾਂ ਹੀ ਫੇਲ ਹੁੰਦੇ ਰਹੇ ਨਾ, ਫਿਰ ਉਹਨਾਂ ਵੱਲੋਂ ਵੀ ਜਵਾਬ ਹੀ ਆ।
ਉਹ ਕਿੱਦਾਂ ਜਵਾਬ ਦੇ ਦੇਣਗੇ?
ਉਹ ਜਿੱਦਾਂ ਹਸਪਤਾਲਾਂ 'ਚ ਨਹੀਂ ਮਰੇ ਬੰਦੇ ਨੂੰ ਜਵਾਬ ਦੇ ਦਿੰਦੇ ਕਿ ਆਮ ਸੌਰੀ, ਲੈ ਜਾਓ ਇਹਨੂੰ, ਖਤਮ ਆ ਇਹ।
ਉਹ ਇਦਾਂ ਕਿੱਦਾਂ ਖਤਮ ਆ? ਪੰਜਾਬ ਆਪਣੀ ਆਈ ਤੇ ਆ ਗਿਆ ਨਾ ਤੇ ਚੰਡੀਗੜ੍ਹ ਟਰਾਲੀਆਂ ਮਗਰ ਪਾ ਕੇ ਧੂ ਲਿਆਉਣਾ।
ਓਏ ਇਦਾਂ ਹਰ ਥਾਂ ਧੱਕੇ ਨਹੀਂ ਚੱਲਦੇ।
ਧੱਕਾ ਕਿਉਂ, ਸਿਆਸਤ ਨਾਲ ਲਿਆਵਾਂਗੇ।
ਵਾਹ ਬਈ, ਐਡਾ ਤੂੰ ਪਾਪਾ ਸਿਆਸਤੀ ਆਹ ਤੇ ਸਿਆਸਤ ਤੇ ਤੋਂ ਸਮਝੀ ਨਹੀਂ ਜਾਂਦੀ। ਜੇ ਚੰਡੀਗੜ੍ਹ ਪੰਜਾਬ 'ਚ ਨਹੀਂ ਆਉਂਦਾ ਤੇ ਪੇਪਰ ਸਾਡੇ ਉੱਥੇ ਪਹਿਲਾਂ ਲੈਣ ਜਾਂਦੇ ਆ।
ਤੇ ਜਾ ਇਹ ਗੱਲ ਤੇ ਮੈਂ ਸੋਚੀ ਨਹੀਂ।
ਤੇ ਸੋਚੋ ਨਾ, ਉੱਠ ਤਾਂ ਪਰਚੀਆਂ ਪਾਉਣ ਚੱਲੀਏ, ਮੂੰਹ ਤੋੜ ਜਵਾਬ ਦਈਏ ਇਹਨਾਂ ਦੀ ਸਿਆਸਤ ਦਾ।
ਯਾਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਇਹ ਸਿਆਸਤ ਉਹਨਾਂ ਦੀ ਹੈ ਕਿ ਤੇਰੀ ਆ?
ਲੈ ਮੇਰਾ ਇਹ 'ਚ ਕੀ ਫਾਇਦਾ ਵਾ, ਮੁੰਡਾ ਤੇ ਤੇਰਾ ਪਾਸ ਹੋ ਜਾਣਾ ਵਾ।
ਇਹ ਵੀ ਠੀਕ ਆ। ਚੱਲ ਸਿਆਣਿਆਂ ਦੇ ਹੁੰਦੇ, ਜਿਨ੍ਹਾਂ ਨੂੰ ਜਣੀਆਂ ਉਹਨਾਂ ਨੂੰ ਬਣੀਆਂ। ਕੋਈ ਨਹੀਂ, ਇਹ ਵੀ ਕੰਮ ਕਰਕੇ ਵੇਖ ਲੈਂਦੇ ਪੰਜਾਬ ਲਈ।
ਹਾਂ ਚੱਲ ਗਾ ਆ ਜਾ ਪਾਪਾ, ਚੱਲੀਏ ਗਾ।
ਚਲੋ ਫਿਰ।
ਮੁੰਡਾ ਢੀਕਦਾ ਹੋਣਾ ਵਾ ਕਿ ਪਰਚੀਆਂ ਪਾਉਣ ਆਉਂਦੇ ਆ। ਹਾਂ ਲਾ ਪਾਪਾ, ਟਾਈਮ ਨਾਲ ਜਿੰਦਰੇ ਲਾਤੇ ਆ।
ਕੋਈ ਨਹੀਂ, ਚੱਲ ਫਿਰ। ਓਏ ਪੁਲਿਸ ਵੀ ਤੁਰੀ ਫਿਰਨ ਡਈ ਆ। ਉਹ ਤੇਜਾ, ਮੈਂ ਤਾਂ ਕਹਿੰਦਾ ਅਜੇ ਵੀ ਟਾਈਮ ਹੈਗਾ, ਮੁੜ ਚੱਲੀਏ, ਕੋਈ ਫਾਇਦਾ ਨਹੀਂ ਉਹ ਪਰਚੀਆਂ ਪਾਉਣ ਦਾ।
ਪਾਪਾ ਇੱਕ ਤੇ ਤੂੰ ਡਰਦਾ ਬੜਾ ਵਾ, ਸਾਰਾ ਪਿੰਡ ਤੁਰਿਆ ਫਿਰਦਾ, ਪੁਲਿਸ ਤੈਨੂੰ ਫੜਦੀ ਆ?
ਓਏ ਮੁਲਕ ਤੇ ਐਵੇਂ ਸ਼ਦਾਈ ਹੋਇਆ, ਉਹ ਇਹਨਾਂ ਨੂੰ ਕੋਈ ਆਉਂਦਾ ਵੀ ਆ ਜਿਹੜੇ ਮਗਰ ਆਏ ਆ?
ਪੜਨਾ ਆਉਂਦਾ ਭਾਵੇਂ ਨਹੀਂ ਆਉਂਦਾ, ਮਗਰ ਤੇ ਆਏ ਆ ਨਾ।
ਓਏ ਕਲਾਸ ਤੇ ਕਢਾ ਲੈਣਗੇ ਪੜ੍ਹਾਈ ਤੋਂ ਬਿਨਾਂ, ਉਹ ਜ਼ਿੰਦਗੀ ਕਿੱਦਾਂ ਕੱਢਣਗੇ ਪੜ੍ਹਾਈ ਤੋਂ ਬਿਨਾਂ?
ਉਹ ਕੱਢ ਲੈਣਗੇ ਜ਼ਿੰਦਗੀ ਵੀ ਪੁੱਛਦੇ ਪੁਛਾਉਂਦੇ, ਮੂੰਹ 'ਚ ਜ਼ਬਾਨ ਤੇ ਹੈਗੀ ਆ ਨਾ, ਇਹ ਕਿਹੜਾ ਗੁੰਗੇ ਆ।
ਉਹ ਪੜ੍ਹਾਈ ਤੋਂ ਬਿਨਾਂ ਗੁੰਗਾ ਹੀ ਹੁੰਦਾ ਬੰਦਾ। ਉਹ ਮੈਂ ਤਾਂ ਕਹਿੰਦਾ ਦਫਾ ਮਰਾ ਨਗਰ ਨੂੰ, ਇਹ ਗੱਲ ਮੈਨੂੰ ਜਾਇਜ਼ ਨਹੀਂ ਲੱਗਦੀ।
ਪਾਪਾ ਵੈਸੇ ਤੈਨੂੰ ਇਸ਼ਕ ਹੈਗਾ ਆਪਣੀ ਔਲਾਦ ਨਾਲ ਕਿ ਨਹੀਂ?
ਇਸ਼ਕ ਤੇ ਹੈਗਾ ਬਈ।
ਬਸ ਫਿਰ ਜੰਗ ਦੇ ਇਸ਼ਕ 'ਚ ਸਭ ਜਾਇਜ਼ ਆ।
ਤੇ ਕੀ ਕਰੀਏ ਫਿਰ, ਬੂਹਾ ਤੇ ਉਹਨਾਂ ਨੇ ਮਾਰਤਾ ਵਾ।
ਨਿੱਕੇ ਨਿੱਕੇ ਭਰੀਏ ਪੰਧ ਤੇ ਟੱਪੀਏ ਕੰਧ। ਆ ਜਾਓ।
ਚਲੋ ਫਿਰ ਭਰਾਵਾ।
ਓਏ ਆ ਜਾ ਪਾਪਾ ਗਾਂਹ, ਬੁੱਢੇ ਬਾਰੇ ਕੰਧਾਂ ਟੱਪਦਾ ਫਿਰਦਾ, ਜਵਾਨੀ 'ਚ ਸੁੱਤਾ।
ਉਹ ਜੇ ਮੈਂ ਜਵਾਨੀ 'ਚ ਸੁੱਤਾ ਹੁੰਦਾ ਨਾ ਤੇ ਆ ਗੰਦੀ ਔਲਾਦ ਨਾ ਘਰ ਮੇਰੇ ਜੰਮਦੀ।
ਆਹੋ ਗਾੜੀ ਤਾਂ ਜੋਣੇ ਮੋੜ ਹੋਣੀ ਜੰਮੇ ਆ, ਆਬਾਦੀ ਵਧਾਈ ਆ ਦੇਸ਼ ਦੀ।
ਉਹ ਖਲੋਇਆ।